ਮੈਂ ਐਜ਼ ਏ ਵੂਮਨ ਮੈਂ ਬਹੁਤ ਬੋਲਡ ਆ, ਮੈਂ ਡਰਦੀ ਨਹੀਂ।
ਵੱਡੇ ਚਿਹਰਿਆਂ ਦੇ ਵਿੱਚ Amarjit Kaur Sahoke ਟਿਕ ਪਾਉਣਗੇ?
ਤੁਸੀਂ ਕਿਹਾ ਨਾ ਇਹ ਧਰਤੀ 'ਚੋਂ ਬਹੁਤ ਦਿੱਗਜ ਪੈਦਾ ਹੋਏ, ਦਿੱਗਜ ਨੇਤਾ ਪੈ, ਮੈਂ ਵੀ ਉਹਨਾਂ ਦਾ ਖੂਨ ਹੀ ਆ।
ਬਿਲਕੁਲ, ਪਰ ਲੋਕਾਂ ਦੇ ਵਿੱਚ ਬਹੁਤ ਚਰਚਿਤ ਨੇ,
ਉਹ ਤਾਂ ਕਲਾਕਾਰ ਕਰਕੇ ਆ, ਪੋਲੀਟਿਕਸ ਤਾਂ ਨਹੀਂ ਗਏ। ਮੈਂ ਡਰਦੀ ਨਹੀਂ ਕਿਸੇ ਤੋਂ ਵੀ ਉਹ ਬੰਦੇ ਆ ਤੇ ਮੈਂ ਔਰਤ ਹੋ ਕੇ ਡਰ, ਕੋਈ ਕੋਈ ਮਰਜ਼ੀ ਆ ਜੇ,
ਚਾਹੇ ਸਾਹਮਣੇ ਕੋਈ ਵੀ ਹੋਵੇ। ਪਿਛਲੇ ਦਿਨਾਂ ਦੇ ਵਿੱਚ, ਕਿਉਂਕਿ ਸ਼ਾਇਦ ਆਉਣ ਵਾਲੇ ਦਿਨਾਂ ਦੇ ਵਿੱਚ ਭਗਵੰਤ ਸਿੰਘ ਮਾਨ ਖੁਦ ਵੀ ਆ ਕੇ ਫਰੀਦਕੋਟ 'ਚ,
ਕੋਈ ਗੱਲ ਨਹੀਂ। ਉਹ ਪੋਲੀਟਿਕਸ 'ਚ ਮਾਹਰ ਨਹੀਂ ਹੋ ਸਕਦੇ, ਅਸੀਂ ਲੋਕ ਕਲਾਕਾਰਾਂ 'ਚ ਮਾਹਰ ਨਹੀਂ।
ਹੂੰ ਪਰ ਜਦੋਂ ਇਹ ਸਵਾਲ ਕਰਮਜੀਤ ਅਨਮੋਲ ਹੋਰਾਂ ਨੂੰ ਕਰਦੇ ਆ ਤਾਂ ਉਹ ਕਹਿੰਦੇ ਨੇ ਕਿ ਮਹਾਰਤ ਤਾਂ ਫਿਰ ਸਾਡੇ ਭਗਵੰਤ ਸਿੰਘ ਮਾਨ ਨੂੰ ਵੀ ਹਾਸਲ ਨਹੀਂ ਸੀ, ਉਹ ਵੀ ਕਹਿੰਦੇ ਅੱਜ ਸੀਐਮ ਬਣੇ ਬੈਠੇ ਨੇ।
ਬਣ ਗਏ, ਲੋਕਾਂ ਨੇ ਬਣਾਤੇ, ਉਹਨਾਂ 'ਚ ਕੁਆਲਿਟੀ ਤਾਂ ਕੋਈ ਨਹੀਂ ਸੀ। ਬਾਨਵੇਂ ਐਮ ਐਲ ਏ ਬਣਾਏ ਆ, ਉਹਨਾਂ 'ਚੋਂ ਇੱਕ ਵੀ ਹੁਣ ਖੜਾ ਦੋ ਮੈਂਬਰ ਪੰਚਾਇਤ ਨਹੀਂ ਲੜ ਸਕਦਾ।
ਹੂੰ
ਹੰਸਰਾਜ ਹੰਸ ਜੀ ਵੀ ਕਹਿੰਦੇ ਆ ਵੀ ਬਟਨ ਜਿਹੜਾ ਲੋਕ ਦਬਾਉਣਗੇ ਹੋਰ ਕਿਸੇ ਨੂੰ, ਪਰ ਵੋਟਾਂ ਮੇਰੀਆਂ ਨਿਕਲਣੀਆਂ, ਚਾਲੀ ਹਜ਼ਾਰ ਵੋਟ ਤੇ ਜਿੱਤੂਗਾ।
ਹੂੰ ਹੂੰ
ਕਈ ਤਾਂ ਉਹ ਵੀ ਜਾਂਦੇ ਆ। ਕਰਮਜੀਤ ਅਨਮੋਲ ਥੋੜ੍ਹਾ ਫੈਸਲਾ ਕਰ ਸਕਦੇ ਆ ਵੀ ਮੈਂ ਐਮ ਪੀ ਬਣ ਗਿਆ ਫਰੀਦਕੋਟ ਹਲਕੇ ਤੇ, ਤਾਂ ਲੋਕਾਂ ਨੇ ਦੇਖਣਾ ਹੋਏ ਬੈਠੇ ਆ।
ਹੂੰ ਪਰ ਉਹ ਦਬਦਬਾ ਵੀ ਧਿਆਨ ਦੇ ਵਿੱਚ ਆ ਕਿ ਉਹ ਦਬਦਬਾ ਆਮ ਆਦਮੀ ਪਾਰਟੀ ਦਾ ਫਰੀਦਕੋਟ ਹਲਕੇ ਤੇ ਹੈ।
ਹੁਣ ਤਾਂ ਉਹ ਪਰਿਵਾਰ ਬਚਾਉਂਦੇ ਫਿਰਦੇ ਆ।
ਤੁਹਾਨੂੰ ਨਹੀਂ ਲੱਗਦਾ ਪੰਜਾਬ ਬਚਾਉਂਦੇ ਫਿਰਦੇ ਆ?
ਨਹੀਂ ਜੀ, ਪੰਜਾਬ ਤਾਂ ਪਹਿਲਾਂ ਉਹਨਾਂ ਨੇ ਦਸ ਸਾਲ ਕੀਤਾ ਰਾਜ, ਉਦੋਂ ਪੰਜਾਬ ਦਾ ਇੰਨਾ ਮਾੜਾ ਹਾਲ ਹੋਇਆ, ਬਰਗਾੜੀ ਕਾਂਡ ਜਿਹੜਾ ਹੋਇਆ ਉਹ ਹਲੇ ਤੱਕ ਸੋਲਵ ਹੀ ਨਹੀਂ ਹੋਇਆ, ਇੰਨਾ ਸੈਂਸਟਿਵ ਇਸ਼ੂ ਸੀਗਾ।
ਉਹਨਾਂ ਵੇਲਿਆਂ ਦੇ ਵਿੱਚ ਸਾਹੋਕੇ ਪਰਿਵਾਰ ਵੀ ਤਾਂ ਨਾਲ ਹੀ ਸੀ ਫਿਰ ਸ਼੍ਰੋਮਣੀ ਅਕਾਲੀ ਦਲ ਦੇ, ਬੋਲੇ ਵੀ,
ਹੈਗੇ ਸੀਗੇ ਪਰ ਬੋਲੇ ਅਸੀਂ ਕਿ ਬੋਲਦੇ ਹਾਂ, ਅਸੀਂ ਤਾਂ ਹੀ ਛੱਡਿਆ ਉਹਨਾਂ ਨੂੰ।
ਨਾਲੇ ਕਹਿੰਦੇ ਟਿਕਟ ਨਹੀਂ ਮਿਲੀ, ਇਸ ਤੋਂ ਬਾਅਦ ਛੱਡੇ। ਲੋਕ Amarjit Kaur Sahoke ਨੂੰ ਹੀ ਕਿਉਂ ਚੁਣਨ, ਕਿਉਂ ਵੋਟਾਂ ਪਾਉਣ?
ਔਰ ਲੋਕਾਂ ਦੀ ਆਵਾਜ਼ ਸੀ ਕਿ ਸਾਹੋਕੇ ਪਰਿਵਾਰ ਨੂੰ ਹੀ ਟਿਕਟ ਦਿਓ।
ਪਰ ਇੱਕ ਕਾਂਗਰਸ ਦੇ ਇੱਕ ਇੱਕ ਤਬਕੇ ਦੀ ਇਹ ਵੀ ਆਵਾਜ਼ ਸੀ, ਹੋਰ ਪਾਰਟੀ ਦੇ ਵਿੱਚੋਂ ਇਹ ਲੀਡਰ ਨੂੰ ਟਿਕਟ ਜਿਹੜੀ ਆ ਕਿਉਂ ਦਿੱਤੀ ਗਈ? ਤੇ ਇੱਕ ਉਹ ਬੀਬੀ ਜੀ ਜਿਹੜੇ ਡੇਢ ਮਹੀਨਾ ਪਹਿਲਾਂ ਅਮਰੀਕਾ ਦੇ ਵਿੱਚ ਸੀ ਤੇ ਆ ਕੇ ਸਿੱਧੀ ਅਮਰੀਕਾ ਤੋਂ ਟਿਕਟ ਉਹਨਾਂ ਦੀ ਝੋਲੀ ਦੇ ਵਿੱਚ ਪਾਤੀ, ਕਿਉਂ?
ਪੋਲੀਟਿਕਸ 'ਚ ਮੇਰਾ ਐਕਸਪੀਰੀਅੰਸ ਵੀ ਹੈ, ਅਸੀਂ ਇਲੈਕਸ਼ਨ ਵੀ ਲੜ ਚੁੱਕੇ ਹਾਂ, ਸਾਡਾ ਤਜਰਬਾ ਵੀ ਹੈ, ਲੋਕਾਂ ਨੂੰ ਕੀ ਪ੍ਰੋਬਲਮਸ ਹੈ, ਕੀ ਤਕਲੀਫਾਂ ਹੈ, ਉਹ ਅਸੀਂ ਉਹਨਾਂ ਦੀਆਂ ਸੋਲਵ ਵੀ ਕੀਤੀਆਂ।
ਹੂੰ ਜੇ ਅਸੀਂ ਤਜਰਬੇ ਦੀ ਗੱਲ ਕਰੀਏ, ਇੱਕ ਗੱਲ ਹੋਰ ਵੀ ਚੱਲਦੀ ਹੈ ਜਿਹੜੀ ਅਕਸਰ ਭਗਵੰਤ ਸਿੰਘ ਮਾਨ ਕਹਿੰਦੇ ਨੇ ਸਟੇਜਾਂ ਤੋਂ, ਕਹਿੰਦੇ ਲੋਕ ਦੁਖੀ ਤਜਰਬੇ ਕਰਨ ਤੋਂ ਨੇ, ਤਾਂ ਹੀ ਸਾਨੂੰ ਬਣਾਇਆ।
ਉਹਨਾਂ ਦਾ ਤਾਂ ਕੰਟਰੈਕਟ ਹੋਇਆ ਹੋਇਆ ਚਾਰ ਸਾਲ ਦਾ, ਉਹਨਾਂ ਨੇ ਤਾਂ ਦੋ ਤਰੀਕ ਨੂੰ ਉੱਡ ਜਾਣਾ
ਹੂੰ ਕੰਟਰੈਕਟ ਕਿਹਨਾਂ ਦੇ ਨਾਲ ਹੋਇਆ, ਕੀ ਕੰਟਰੈਕਟ ਹੋਇਆ?
ਫਿਲਮਾਂ ਦਾ, ਚਾਰ ਸਾਲ ਆਸਟ੍ਰੇਲੀਆ ਰਹਿਣਾ ਉਹਨਾਂ ਨੇ, ਕੰਮ ਕਰਨਾ ਉੱਥੇ।
ਅੱਛਾ, ਉਹ ਕੰਟਰੈਕਟ ਮਤਲਬ ਇਹ ਅੰਦਰਲੀਆਂ ਗੱਲਾਂ ਚੱਕੀ ਬੈਠੇ ਹੋ ਵੀ ਕੰਟਰੈਕਟ ਲਈ ਬੈਠੇ ਹੋ।
ਉਹ ਜੀ ਜੇ ਉਹ ਸਾਡੀਆਂ ਗੱਲਾਂ ਕਹਿ ਸਕਦੇ ਵੀ ਮੈਂ ਪੀ ਆਰ ਪੀ ਆਰ ਮੇਰੀ ਚੈੱਕ ਕਰ ਲੈਣ, ਮੈਂ ਪੀ ਆਰ ਹਾਂ। ਲੋਕ ਲੋਕੀ ਨਹੀਂ ਜਾਂਦੇ ਗਰਮੀਆਂ ਦੀਆਂ ਛੁੱਟੀਆਂ 'ਚ ਅਮਰੀਕਾ ਕੈਨੇਡਾ। ਹੁਣ ਤਾਂ ਹਰੀ ਰਹੀਸ ਵਾਲੀ ਕੋਈ ਗੱਲ ਹੀ ਨਹੀਂ ਰਹਿ ਗਈ। ਮੈਂ ਕਹਿੰਦੀ ਹਾਂ ਜਿਹੜਾ ਗਰੀਬ ਇੱਕ ਦਿਹਾੜੀਦਾਰ ਬੰਦਾ ਨਾ, ਉਹਦਾ ਬੱਚਾ ਵੀ ਕੈਨੇਡਾ ਬੈਠਾ।
ਸਤਿ ਸ਼੍ਰੀ ਅਕਾਲ, rmb television ਦੇਖ ਰਹੇ ਹੋ ਤੁਸੀਂ, ਮੈਂ ਆ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਲੋਕ ਸਭਾ ਹਲਕਾ ਫਰੀਦਕੋਟ, ਜੇ ਮੈਂ ਗੱਲ ਕਰਾਂ ਤਾਂ ਦਿੱਗਜ ਨੇਤਾਵਾਂ ਦਾ ਹਲਕਾ ਰਿਹਾ। ਕਿਸੇ ਵੇਲੇ ਜਿਹੜੇ ਹੈਗੇ ਨੇ ਪ੍ਰਕਾਸ਼ ਸਿੰਘ ਬਾਦਲ ਇੱਥੋਂ ਚੋਣ ਲੜੇ, ਜਗਮੀਤ ਸਿੰਘ ਬਰਾੜ, ਹੋਰ ਵੀ ਵੱਡੇ ਵੱਡੇ ਦਿੱਗਜ ਲੀਡਰ ਇੱਥੋਂ ਚੋਣ ਲੜਦੇ ਆ ਰਹੇ ਨੇ। ਮੌਜੂਦਾ ਸਮੇਂ ਦੀ ਗੱਲ ਕਰੀਏ ਤਾਂ ਜਿੱਥੇ ਦੋ ਕਲਾਕਾਰ ਜਿਹੜੇ ਨੇ ਉਹ ਮੈਦਾਨ ਦੇ ਵਿੱਚ ਨੇ, ਤਾਂ ਕਾਂਗਰਸ ਦੇ ਵੱਲੋਂ ਵੀ ਬੀਬੀ Amarjit Kaur Sahoke ਹੋਰਾਂ ਨੂੰ ਉਤਾਰਿਆ ਗਿਆ ਆ ਤੇ ਗੱਲਬਾਤ ਕਰਾਂਗੇ। ਅੱਜ ਬੀਬੀ ਜੀ ਸਾਡੇ ਨਾਲ ਨੇ, ਸਭ ਤੋਂ ਪਹਿਲਾਂ ਸਵਾਗਤ ਕਰਾਂਗੇ, ਫਿਰ ਅਗਲੀ ਗੱਲ ਵੱਲ ਵਧਾਂਗੇ। ਬੀਬੀ ਜੀ, ਸਵਾਗਤ rmb television.
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ ਜੀ?
ਹਾਂਜੀ
ਕਿਵੇਂ ਦੇਖਦੇ ਹੋ ਜੀ ਕਿ ਸਭ ਤੋਂ ਪਹਿਲਾਂ ਤਾਂ ਸਵਾਲ ਇਹ ਹੈ ਕਿ ਸਾਹਮਣੇ ਦੋ, ਜਿਵੇਂ ਮੈਂ ਗੱਲ ਕੀਤੀ ਆ, ਹਾਲਾਂਕਿ ਦਿੱਗਜ ਲੀਡਰਾਂ ਦੀ ਧਰਤੀ ਰਿਹਾ ਆ ਜੇਕਰ ਲੋਕ ਸਭਾ ਹਲਕਾ ਫਰੀਦਕੋਟ ਦੀ ਗੱਲ ਕਰੀਏ, ਪਰ ਸਾਹਮਣੇ ਵੱਡੇ ਚਿਹਰੇ ਆ। ਇੱਕ ਪਾਸੇ ਹੰਸਰਾਜ ਹੰਸ ਨੇ ਜਿਹੜੇ ਐਮਪੀ ਵੀ ਰਹਿ ਚੁੱਕੇ ਨੇ, ਦੂਸਰੇ ਪਾਸੇ ਗੱਲ ਕਰਾਂ ਤਾਂ ਕਰਮਜੀਤ ਅਨਮੋਲ ਨੇ। ਵੱਡੇ ਚਿਹਰਿਆਂ ਦੇ ਵਿੱਚ Amarjit Kaur Sahoke ਟਿਕ ਪਾਉਣਗੇ?
ਜੀ ਜ਼ਰੂਰ। ਜਿਵੇਂ ਤੁਸੀਂ ਕਿਹਾ ਕਿ ਇਹ ਇਹ ਧਰਤੀ ਹੈ ਜਿਹੜੀ ਬਾਬਾ ਫਰੀਦ ਦੀ, ਇਹ ਤੋਂ ਵੱਡੇ ਦਿੱਗਜ ਪੈਦਾ ਹੋਏ ਆ, ਉਹਨਾਂ ਦੇ ਪਰਿਵਾਰਾਂ 'ਚੋਂ ਹੀ ਮੈਂ ਆ।
ਹੂੰ
ਔਰ ਇਹ ਜਿਹੜੇ ਤੁਸੀਂ ਦੋ ਚਿਹਰੇ ਕਿਹਾ, ਭਗਵੰਤ ਮਾਨ ਜੀ ਤੇ ਕਰਮਜੀਤ ਅਨਮੋਲ, ਹੰਸਰਾਜ ਹੰਸ ਤੇ ਕਰਮਜੀਤ ਅਨਮੋਲ, ਮੈਨੂੰ ਤਾਂ ਨਹੀਂ ਲੱਗਦਾ ਵੀ ਲੋਕਾਂ ਵਾਸਤੇ ਹੋਣਗੇ, ਮੇਰੇ ਵਾਸਤੇ ਤਾਂ ਜਿਵੇਂ ਮੈਂ ਕੈਂਡੀਡੇਟ ਆ ਉਸੇ ਤਰ੍ਹਾਂ ਉਹ ਕੈਂਡੀਡੇਟ ਆ।
ਹੰਸ ਰਾਜ ਹੰਸ ਤੇ, ਪਰ ਲੋਕਾਂ ਦੇ ਵਿੱਚ ਬਹੁਤ ਚਰਚਿਤ ਨੇ।
ਉਹ ਤਾਂ ਕਲਾਕਾਰ ਕਰਕੇ ਆ, ਪੋਲੀਟਿਕਸ ਤਾਂ ਨਹੀਂ ਹੈਗੇ ਉਹ।
ਕਲਾਕਾਰ ਪੋਲੀਟੀਸ਼ੀਅਨ ਪੋਲੀਟਿਕਸ ਨਹੀਂ ਕਰ ਸਕਦੇ?
ਬਹੁਤ ਨੋ, ਨਹੀਂ ਕਰ ਸਕਦੇ, ਪਰ ਉਹਨਾਂ ਦਾ ਜਿਹੜਾ ਕੰਮ ਹੈ ਉਹ ਉਹੀ ਕਰਨਗੇ। ਜਿਹੜਾ ਪੋਲੀਟਿਕਸ ਦਾ ਕੰਮ ਹੈ ਉਹ ਉਹ ਪੋਲੀਟਿਕਸ 'ਚ ਮਾਹਰ ਨਹੀਂ ਹੋ ਸਕਦੇ।
ਹੂੰ ਪਰ ਜਦੋਂ ਇਹ ਸਵਾਲ ਕਰਮਜੀਤ ਅਨਮੋਲ ਹੋਰਾਂ ਨੂੰ ਕਰਦੇ ਆ ਤਾਂ ਉਹ ਕਹਿੰਦੇ ਨੇ ਕਿ ਮਹਾਰਤ ਤਾਂ ਫਿਰ ਸਾਡੇ ਭਗਵੰਤ ਸਿੰਘ ਮਾਨ ਨੂੰ ਵੀ ਹਾਸਲ ਨਹੀਂ ਸੀ, ਉਹ ਵੀ ਕਹਿੰਦੇ ਅੱਜ ਸੀਐਮ ਬਣੇ ਬੈਠੇ ਨੇ।
ਅਸੀਂ ਲੋਕ ਕਲਾਕਾਰਾਂ 'ਚ ਮਾਹਰ ਨਹੀਂ ਬਣ ਗਏ, ਲੋਕਾਂ ਨੇ ਬਣਾਤੇ। ਉਹਨਾਂ 'ਚ ਕੁਆਲਿਟੀ ਤਾਂ ਕੋਈ ਨਹੀਂ ਸੀ, ਲੋਕਾਂ ਨੇ ਬਣਾਏ ਆ।
ਹੂੰ ਤੁਸੀਂ ਨਹੀਂ ਮੰਨਦੇ ਕਿ ਮੁੱਖ ਮੰਤਰੀ ਦੀ ਕੁਆਲਿਟੀ ਉਹਨਾਂ ਸੀ?
ਜੋ ਝੂਠੇ ਵਾਅਦੇ, ਰੋਜ਼ ਨਿੱਤ ਡਰਾਮੇ, ਉਹ ਲੋਕੀ ਹੁਣ ਜਾਣ ਚੁੱਕੇ ਆ। ਜਿਹੜੇ ਉਹਨਾਂ ਨੇ M L A ninety two M L A ਬਣਾਏ ਆ, ਉਹਨਾਂ 'ਚੋਂ ਇੱਕ ਵੀ ਹੁਣ ਖੜਾ ਦਿਓ ਮੈਂਬਰ ਪੰਚਾਇਤ ਨਹੀਂ ਲੜ ਸਕਦਾ।
ਹੂੰ
ਉਹ ਉਹ ਤਾਂ ਹਵਾ ਸੀਗੀ, ਲੋਕਾਂ ਨੇ ਬਦਲਾਅ ਦੀ ਨੀਤੀ ਕਰਕੇ ਉਹ ਬਣ ਗਏ, ਅਦਰਵਾਈਜ਼ ਤਾਂ ਉਹਨਾਂ 'ਚ ਕੋਈ ਕੁਆਲਿਟੀ ਮੈਂ ਤਾਂ ਹਾਲੇ ਤੱਕ ਦੇਖੀ ਨਹੀਂ।
ਤੁਸੀਂ ਕਿਹਾ ਕਿ ਝੂਠੇ ਵਾਅਦੇ ਦੀ ਗੱਲ ਕਰਦੇ ਹੋ, ਪਰ ਉਹ ਇਸ਼ਤਿਹਾਰਾਂ ਦੇ ਵਿੱਚ ਵੀ ਦੇਖਿਆ ਹੋਣਾ, ਨੌਕਰੀਆਂ ਦੀ ਗੱਲ ਉਹ ਕਰਦੇ ਨੇ, ਭ੍ਰਿਸ਼ਟਾਚਾਰ ਮੁਕਤ ਪੰਜਾਬ ਦੀ ਗੱਲ ਉਹ ਕਰਦੇ ਨੇ, ਖੁਸ਼ਹਾਲ ਪੰਜਾਬ ਦੀ ਗੱਲ ਉਹ ਕਰਦੇ ਨੇ। ਉਹ ਕਹਿੰਦੇ ਨੇ ਕਿ ਸੱਤਰ ਸਾਲਾਂ ਦੇ ਵਿੱਚ ਦੂਸਰੀਆਂ ਪਾਰਟੀਆਂ ਜਿਹੜਾ ਕਰ ਨਹੀਂ ਸਕੀਆਂ, ਅਸੀਂ ਦੋਵਾਂ ਸਾਲਾਂ ਦੇ ਵਿੱਚ ਪੰਜਾਬੀਆਂ ਨੂੰ ਕਰਕੇ ਦਿਖਾਤਾ।
ਕੀ ਕਰਤਾ? ਚਾਲੀ ਹਜ਼ਾਰ ਨੌਕਰੀ ਦਾ ਹੋਰ ਸਟੇਟਾਂ 'ਚ ਜਾ ਕੇ ਕਹਿ ਰਹੇ ਆ ਵੀ ਮੈਂ ਚਾਲੀ ਹਜ਼ਾਰ ਨੌਕਰੀ ਦੇਤੀ। ਮੈਂ ਤਾਂ ਹੁਣ ਪੁੱਛਿਆ ਸੀਗਾ, ਅੱਜ ਕਿੰਨਾ ਇਕੱਠ ਸੀਗਾ, ਔਰ ਮੈਂ ਗਿੱਦੜਬਾਹਾ 'ਚ ਬਹੁਤ ਇਕੱਠ ਸੀ, ਉਹਨਾਂ ਤੋਂ ਵੀ ਪੁੱਛਿਆ ਸੀ ਵੀ ਇੱਕ ਬੰਦਾ ਹੱਥ ਖੜਾ ਕਰ ਦਿਓ ਵੀ ਜਿਹਦੇ ਫੈਮਿਲੀ ਨੌਕਰੀ ਮਿਲੀ ਹੈ ਪੰਜਾਬ 'ਚ, ਕਿਸੇ ਨੂੰ ਨਹੀਂ ਮਿਲੀ ਹਲੇ ਤੱਕ।
ਹੂੰ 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 ਪਰ ਉਹ ਕਿਹੜੀਆਂ ਚਾਲੀ ਹਜ਼ਾਰ ਜਿਹੜੀਆਂ ਦਿਖਾ ਰਹੇ ਆ ਉਹ?
ਉਹ ਤਾਂ ਝੂਠ ਬੋਲ ਰਹੇ ਆ ਲੋਕਾਂ ਨਾਲ। ਝੂਠ ਝੂਠ ਬੋਲ ਕੇ ਤਾਂ ਉਹਨਾਂ ਨੇ ਸੱਤਾ ਹਾਸਲ ਕੀਤੀ ਹੈ।
ਹੂੰ
ਝੂਠ ਬੋਲਦੇ ਪਏ ਆ, ਕੋਈ ਚਾਲੀ ਹਜ਼ਾਰ ਨੌਕਰੀ ਨਹੀਂ ਦਿੱਤੀ ਹਲੇ ਤੱਕ ਉਹਨਾਂ ਨੇ। ਨੌਕਰੀਆਂ ਕਹਿੰਦੇ ਅਸੀਂ ਦੇਤੀਆਂ, ਉਹ ਛਪਾ ਕੇ ਬੋਰਡ ਲਾਤੇ, ਔਰ ਹਲੇ ਕਿਸੇ ਨੂੰ ਜੁਆਇਨ ਤਾਂ ਕਰਾਇਆ ਨਹੀਂਗਾ।
ਕਿਸੇ ਨੂੰ ਨਹੀਂ ਜੁਆਇਨ ਕਰਾਇਆ ਚਾਲੀ ਹਜ਼ਾਰ ਨੌਕਰੀ 'ਚ,
ਅੱਛਾ, ਫਰੀਦਕੋਟ ਦੀ ਜੇ ਗੱਲ ਕਰੀਏ ਤਾਂ ਮਤਲਬ ਜਿਵੇਂ ਇੱਕ ਪਾਸੇ ਹੰਸ ਰਾਜ ਹੰਸ ਹੋਰੀ ਨੇ, ਕਰਮਜੀਤ ਅਨਮੋਲ ਹੋਰੀ ਨੇ, ਲੋਕ Amarjit Kaur Sahoke ਨੂੰ ਹੀ ਕਿਉਂ ਚੁਣਨ, ਕਿਉਂ ਵੋਟਾਂ ਪਾਉਣ?
ਕਿਉਂਕਿ ਮੇਰਾ ਜਿਹੜਾ ਪ੍ਰੋਫੈਸ਼ਨ ਹੈ, ਮੇਰਾ ਪੋਲੀਟਿਕਸ ਹੈ।
ਹੂੰ ਹੂੰ
ਔਰ ਤੁਸੀਂ ਕਿਹਾ ਨਾ ਇਹ ਧਰਤੀ 'ਚੋਂ ਬਹੁਤ ਦਿੱਗਜ ਪੈਦਾ ਹੋਏ, ਦਿੱਗਜ ਨੇਤਾ ਪੈ, ਮੈਂ ਵੀ ਉਹਨਾਂ ਦਾ ਖੂਨ ਹੀ ਹਾਂ।
ਬਿਲਕੁਲ ਜੀ।
ਔਰ ਮੈਂ ਪੰਜ ਸਾਲ ਚੇਅਰਪਰਸਨ ਰਹੀ ਹਾਂ ਮੋਗਾ ਜ਼ਿਲ੍ਹੇ 'ਚ, ਔਰ ਮੈਂ ਬਾਰਾਂ ਤੇਰਾਂ ਸਾਲ ਮੈਂ ਟੀਚਰ ਰਹੀ ਹਾਂ, ਔਰ ਮੈਂ ਲੋਕਾਂ ਦੀਆਂ ਮੁਸ਼ਕਲਾਂ ਜਿਹੜੀਆਂ, ਔਰ ਪੋਲੀਟਿਕਸ 'ਚ ਮੇਰਾ ਐਕਸਪੀਰੀਅੰਸ ਵੀ ਆ, ਔਰ ਮੈਂ ਐਮ ਐਲ ਏ ਦਾ ਇਲੈਕਸ਼ਨ ਵੀ ਲੜ ਚੁੱਕੀ ਹਾਂ।
ਹੂੰ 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 ਹੂੰ
ਬਾਈ 'ਚ ਮੇਰੇ ਹਸਬੈਂਡ ਨੇ ਇਲੈਕਸ਼ਨ ਲੜਿਆ, ਅਸੀਂ ਇਲੈਕਸ਼ਨ ਵੀ ਲੜ ਚੁੱਕੇ ਹਾਂ।
ਹੂੰ
ਸਾਡਾ ਤਜਰਬਾ ਵੀ ਹੈ, ਲੋਕਾਂ ਨੂੰ ਕੀ ਪ੍ਰੋਬਲਮਸ ਹੈ, ਕੀ ਤਕਲੀਫਾਂ, ਉਹ ਅਸੀਂ ਉਹਨਾਂ ਦੀਆਂ ਸੋਲਵ ਵੀ ਕੀਤੀਆਂ।
ਜੇ ਅਸੀਂ ਤਜਰਬੇ ਦੀ ਗੱਲ ਕਰੀਏ, ਇੱਕ ਗੱਲ ਹੋਰ ਵੀ ਚੱਲਦੀ ਹੈ ਜਿਹੜੀ ਅਕਸਰ ਭਗਵੰਤ ਸਿੰਘ ਮਾਨ ਕਹਿੰਦੇ ਨੇ ਸਟੇਜਾਂ ਤੋਂ, ਕਹਿੰਦੇ ਲੋਕ ਦੁਖੀ ਤਜਰਬੇਕਾਰਾਂ ਤੋਂ ਨੇ, ਤਾਂ ਹੀ ਸਾਨੂੰ ਬਣਾਇਆ।
<laughs> ਠੀਕ ਹੈ, ਤਜਰਬਾ ਤਾਂ ਦੇਖੋ ਜੇ ਕੋਈ ਟੀਚਰ ਬਣਦਾ ਤਾਂ ਉਹ ਵੀ ਤਜਰਬਾ ਲੈ ਕੇ ਜਾਂਦਾ ਨਾ, ਵੈਸੇ ਤਾਂ ਨਹੀਂ ਟੀਚਰ ਲਾ ਦਿੰਦੇ ਬੱਚੇ ਨੂੰ।
ਜੀ ਜੀ ਜੀ।
ਹੁਣ ਉਹਨਾਂ ਨੇ ਬਿਨਾਂ ਤਜਰਬੇ ਤੋਂ ਕਹਿੰਦੇ ਹੁੰਦੇ ਜੇ ਡਰਾਈਵਰ ਨੇ ਕੋਈ ਡਰਾਈਵਿੰਗ ਸਿੱਖੀ ਨਹੀਂ ਗੀ ਤਾਂ ਉਹ ਗੱਡੀ ਕਿਵੇਂ ਚਲਾਊਗਾ?
ਹੂੰ
ਹੁਣ ਇਹੀ ਤਾਂ ਚੀਜ਼ ਹੋ ਰਹੀ ਹੈ, ਉਹਨਾਂ ਨੂੰ ਪਤਾ ਹੀ ਨਹੀਂਗਾ, ਉਹਨਾਂ ਕੋਲੇ ਤਜਰਬਾ ਹੈ ਨਹੀਂਗਾ।
ਹੂੰ ਹੂੰ ਹੂੰ
ਔਰ ਜਦੋਂ ਮੈਨੂੰ ਪਾਰਟੀ ਨੇ ਚੁਣਿਆ, ਉਹਨਾਂ ਨੇ ਦੇਖਿਆ, ਮੇਰੇ ਕੰਮ ਦੇਖਿਆ, ਮੇਰਾ ਤਜਰਬਾ ਦੇਖਿਆ, ਔਰ ਤਾਂ ਕਰਕੇ ਮੈਨੂੰ ਚੁਣਿਆ ਨਾ।
ਹੂੰ
ਕੋਈ ਤਾਂ ਰੀਜ਼ਨ ਹੈਗਾ ਨਾ ਵੀ ਜੇ ਮੈਨੂੰ ਉਹਨਾਂ ਨੇ ਚੁਣਿਆ ਤਾਂ।
ਇੱਕ ਚੀਜ਼ ਹੋ, ਮੈਂ ਉਸ ਰੀਜ਼ਨ ਤੇ ਵੀ ਯਾਰ ਜੀ ਜੀ
ਲੋਕਾਂ ਦੀ ਆਵਾਜ਼ ਹੈ ਨਾ ਵੀ ਸਾਨੂੰ ਲੋਕਲ ਕੈਂਡੀਡੇਟ ਚਾਹੀਦਾ, ਲੋਕਲ ਬੰਦਾ ਚਾਹੀਦਾ ਜਿਹੜਾ ਸਾਡੇ ਦੁੱਖ ਸੁੱਖ ਵਿੱਚ ਆ ਸਕੇ।
ਹੂੰ
ਔਰ ਮੇਰੇ ਹਸਬੈਂਡ ਔਰ ਮੈਂ ਵੀਹ ਸਾਲ ਹੋ ਗਏ ਸਾਨੂੰ ਮੋਗਾ ਜ਼ਿਲ੍ਹੇ ਦੀ ਕਮਾਂਡ ਸੰਭਾਲੀ ਨੂੰ, ਔਰ ਅਸੀਂ ਹਰ ਇੱਕ ਦੇ ਦੁੱਖ ਸੁੱਖ ਵਿੱਚ ਜਾ ਰਹੇ, ਔਰ ਲੋਕਾਂ ਦੀ ਆਵਾਜ਼ ਸੀ ਕਿ ਸਾਹੋਕੇ ਪਰਿਵਾਰ ਨੂੰ ਹੀ ਟਿਕਟ ਦਿਓ।
ਹੂੰ ਪਰ ਇੱਕ ਕਾਂਗਰਸ ਦੇ ਇੱਕ ਇੱਕ ਤਬਕੇ ਦੀ ਇਹ ਵੀ ਆਵਾਜ਼ ਸੀ ਕਿ ਬਾਹਰੀ ਹੋਰ ਪਾਰਟੀ ਦੇ ਵਿੱਚੋਂ ਇਹ ਲੀਡਰ ਨੂੰ ਟਿਕਟ ਜਿਹੜੀ ਆ ਕਿਉਂ ਦਿੱਤੀ ਗਈ, ਕਿਉਂਕਿ ਪਿਛਲੇ ਦਿਨੀ ਪਰਮਿੰਦਰ ਸਿੰਘ ਹੋਰੀ ਜਿਹੜੇ ਨੇ ਉਹ ਵੀ ਲਾਈਵ ਹੁੰਦੇ ਨੇ, ਡਿੰਪਲ ਹੋਰੀ, ਤਾਂ ਉਹਨੇ ਇਹ ਵੀ ਕਿਹਾ ਕਿ ਪੱਚੀ ਸਾਲ ਅਸੀਂ ਕਾਂਗਰਸ ਪਾਰਟੀ ਦੀ ਸੇਵਾ ਕੀਤੀ, ਸਾਡੇ ਮਾਤਾ ਜੀ ਨੇ ਸੇਵਾ ਕੀਤੀ, ਅਸੀਂ ਸੇਵਾ ਕਰਦੇ ਆ ਰਹੇ ਹਾਂ, ਤਾਂ ਸਾਨੂੰ ਕਾਂਗਰਸ ਨੇ ਇੱਕ ਮਿੰਟ ਦੇ ਵਿੱਚ ਖੂੰਜੇ ਲਾਤਾ, ਜਿਹੜੇ ਅਕਾਲੀ ਦਲ ਨੂੰ ਛੱਡ ਕੇ ਦੋ ਸਾਲ ਪਹਿਲਾਂ ਆਏ ਸੀ, ਤੇ ਇੱਕ ਉਹ ਬੀਬੀ ਜੀ ਜਿਹੜੇ ਡੇਢ ਮਹੀਨਾ ਪਹਿਲਾਂ ਅਮਰੀਕਾ ਦੇ ਵਿੱਚ ਸੀ ਤੇ ਆ ਕੇ ਸਿੱਧੀ ਅਮਰੀਕਾ ਤੋਂ ਟਿਕਟ ਉਹਨਾਂ ਦੀ ਝੋਲੀ ਦੇ ਵਿੱਚ ਪਾਤੀ, ਕਿਉਂ?
ਜਿਹੜੇ ਪਰਮਿੰਦਰ ਡਿੰਪਲ ਹੈ ਨਾ, ਉਹ ਵੀ ਕਾਂਗਰਸ ਪਾਰਟੀ ਅਕਾਲੀ ਦਲ ਜੁਆਇਨ ਕਰਕੇ ਉਹਨਾਂ ਨੂੰ ਉੱਥੇ ਕੁਛ ਦਿਖਿਆ ਨਹੀਂ, ਫਿਰ ਵਾਪਸ ਆਏ।
ਜੀ
ਦੇਖੋ ਉਹਨਾਂ ਨੇ ਵੀ ਪਾਰਟੀ ਛੱਡੀ ਸੀ ਨਾ, ਉਹਨਾਂ ਦੀ ਕੋਈ ਪ੍ਰੋਬਲਮ ਹੋ ਗਈ, ਉਹਨਾਂ ਨੇ ਪਾਰਟੀ ਛੱਡੀ, ਅਕਾਲੀ ਦਲ 'ਚ ਚਲੇ ਗਏ, ਉਧਰੋਂ ਨਹੀਂ ਕੁਛ ਦਿਖਿਆ, ਫਿਰ ਆ ਗਏ।
ਹੂੰ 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 ਉਸ ਬਗਾਵਤ ਨੂੰ ਕਿਵੇਂ ਦੇਖਦੇ ਹੋ, ਉਸ ਵਿਰੋਧਤਾ ਨੂੰ ਖਾਸ ਕਰਕੇ? ਮੈਂ
ਕੁਛ ਨਹੀਂ, ਉਹ ਚੁੱਪ ਹੈ, ਉਹ ਕਹਿੰਦਾ ਕੋਈ ਗੱਲ ਨਹੀਂ, ਮੈਂ ਤੁਹਾਡੇ ਨਾਲ ਚੱਲੂ।
ਗੱਲ ਵੈਸੇ ਗੱਲਬਾਤ ਤੁਹਾਡੀ
ਰਾਤ ਰਾਤ ਸਾਡੀ ਗੱਲ ਹੋਈ ਹੈ, ਉਹਨਾਂ ਦੇ ਜਿਹੜੇ ਮਦਰ ਹੈ ਉਹ ਮੈਨੂੰ ਆਪਣੀ ਬੇਟੀ ਵਾਂਗੂ ਸਮਝਦੇ, ਉਹ ਮੇਰਾ ਭਰਾ ਹੈ ਡਿੰਪਲ, ਕੋਈ ਇਹੋ ਜਿਹੀ ਗੱਲ ਨਹੀਂ, ਸਾਡੀ ਉਹਨਾਂ ਨਾਲ ਰੈਗੂਲਰ ਕੰਟੀਨਿਊ ਗੱਲ ਚੱਲ ਰਹੀ ਆ, ਉਹ ਥੋੜਾ ਜਿਹਾ ਤਾਂ ਹੁੰਦਾ ਹੀ ਆ।
ਹੂੰ ਹੂੰ
ਇਹ ਜੇ ਮੈਂ ਹੁੰਦੀ ਉਸ ਜਗ੍ਹਾ ਤੇ ਮੈਨੂੰ ਵੀ ਹੋਣਾ ਸੀ।
ਤੁਹਾਨੂੰ ਵੀ ਹੋਣਾ ਸੀ।
ਹਾਂ, ਥੋੜਾ ਜਿਹਾ ਤਾਂ ਹੁੰਦਾ ਹੀ ਆ।
ਜੇ ਤੁਸੀਂ ਕਿਵੇਂ ਮਤਲਬ ਮੇਨ ਕੀ ਮੁਸ਼ਕਲਾਂ ਦੇਖਦੇ ਹੋ ਫਰੀਦਕੋਟ ਦੀ ਗੱਲ ਕਰ, ਜਿਵੇਂ ਤੁਸੀਂ ਕਿਹਾ ਕਿ ਮੈਂ ਇੱਥੋਂ ਦੀ ਹਾਂ, ਲੋਕਲ ਕੈਂਡੀਡੇਟ ਦੀ ਆਵਾਜ਼ ਫਰੀਦਕੋਟ ਦੇ ਲੋਕ ਦੇ ਰਹੇ ਸੀ, ਤਾਂ ਕਿਹੜੀਆਂ ਮੁਸ਼ਕਲਾਂ ਨੂੰ ਖਾਸ ਕਰ ਤੁਸੀਂ ਜਿਹੜਾ ਹੈਗਾ ਦੇਖਦੇ ਹੋ?
ਇੱਕ ਤਾਂ ਮੈਂ ਦੇਖਦੀ ਐਜੂਕੇਸ਼ਨ ਔਰ ਹੈਲਥ ਔਰ ਜੌਬ ਸੈਕਟਰ, ਔਰ ਇੱਥੇ ਸੋ ਮੈਨੀ ਪ੍ਰੋਬਲਮਸ ਹੋਰ ਵੀ ਹੈਗੀਆਂ, ਉਹ ਵੀ ਅਸੀਂ ਪਰਮਾਤਮਾ ਕਰੇ ਮੈਂ ਲੋਕ ਸਭਾ 'ਚ ਬੈਠਾਂ ਜਾ ਕੇ ਔਰ ਸਾਰੀਆਂ ਪ੍ਰੋਬਲਮਸ ਉਹਨਾਂ ਦੀਆਂ ਪੂਰੀਆਂ ਕਰਾਂ।
ਹੂੰ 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 ਕਿਉਂਕਿ ਇੱਕ ਚੀਜ਼ ਆ ਮੈਂ ਤਾਂ ਪੁੱਛ ਰਿਹਾ ਕਿ ਜਦੋਂ ਜਿਵੇਂ ਵੀ ਪੋਲੀਟੀਸ਼ੀਅਨ ਦੇ ਨਾਲ ਗੱਲ ਹੁੰਦੀ ਹੈ, ਜਦੋਂ ਵੋਟਾਂ ਦੇ ਵਿੱਚ ਹੁੰਦੇ, ਤਾਂ ਮੁੱਖ ਮੈਨੂੰ ਲੱਗਦਾ ਸ਼ਾਇਦ ਦੋ ਤਿੰਨ ਚੀਜ਼ਾਂ ਜਿਹੜੀਆਂ ਜ਼ੁਬਾਨ ਦੇ ਉੱਪਰ ਚੜ੍ਹੀਆਂ ਹੁੰਦੀਆਂ ਨੇ ਕਿ ਐਜੂਕੇਸ਼ਨ ਅਸੀਂ ਦੇਖਣੀ ਆ, ਜਿਹੜਾ ਹੈਲਥ ਅਸੀਂ ਦੇਖਣੀ ਆ, ਉਹੀ ਚੀਜ਼ਾਂ ਦੀ ਗੱਲ ਤੁਸੀਂ ਕਰ ਰਹੇ ਹੋ। ਕੋਈ ਖਾਸ ਜੇ ਫਰੀਦਕੋਟ ਦੀ ਗੱਲ ਕਰਾਂ, ਖਾਸ ਫਰੀਦਕੋਟ ਦੇ ਵਿੱਚ ਕਿਆ ਸੁਧਾਰ ਭਾਈ ਹੋਣ ਵਾਲੇ ਆ? ਤੁਸੀਂ ਲੋਕਲ ਹੋ, ਲੋਕਲ ਹੋਣ ਦੇ ਨਾਤੇ ਤੁਸੀਂ ਕੀ ਦੇਖਦੇ ਹੋ, ਕਿਆ ਸੁਧਾਰ ਭਾਈ ਹੋਣ ਵਾਲੇ ਆ ਇੱਥੇ?
ਦੇਖੋ, ਜਿਹੜੀ ਡਿਵੈਲਪਮੈਂਟ ਕਹਿੰਦੇ ਉਹ ਤਾਂ ਚੱਲੀ ਜਾਣੀ ਆ।
ਹੂੰ
ਇਹ ਜਿਹੜੀਆਂ ਚੀਜ਼ਾਂ ਜਿਹੜੀਆਂ ਅਸੀਂ ਜੌਬਸ ਜਿਹੜੀਆਂ ਕਿ ਅੱਜ ਪ੍ਰਾਈਵੇਟ ਸੈਕਟਰ 'ਚ ਬਦਲ ਚੁੱਕੀਆਂ, ਰੈਗੂਲਰ ਭਰਤੀ ਬਿਲਕੁਲ ਕਿਸੇ ਡਿਪਾਰਟਮੈਂਟ 'ਚ ਵੀ ਨਹੀਂ।
ਹੂੰ ਹੂੰ
ਔਰ ਸਾਡੀ ਕਾਂਗਰਸ ਸਰਕਾਰ ਨੇ ਮੈਨੀਫੈਸਟੋ ਵਿੱਚ ਕਿਹਾ ਵੀ ਅਸੀਂ ਜਿਹੜੀ ਰੈਗੂਲਰ ਭਰਤੀ ਆ ਉਹ ਕਰਾਂਗੇ।
ਹੂੰ
ਰੈਗੂਲਰ ਭਰਤੀ ਕੀਤੀ ਜਾਊਗੀ ਤਾਂ ਸਾਡੇ ਬੱਚੇ ਆ ਜਿਹੜੇ, ਸਾਡੇ ਪਰਿਵਾਰ, ਉਹਨਾਂ 'ਚ ਸੁਧਾਰ ਆਊਗਾ, ਲੋਕ ਲੋਕਾਂ ਨੂੰ ਜੋਬਾਂ ਮਿਲਣਗੀਆਂ, ਕੋਈ ਵੱਡੀ ਇੰਡਸਟਰੀ ਲੈ ਕੇ ਆਵਾਂਗੇ ਜਿਹੜੀਆਂ ਇਸ ਲੈ ਕੇ ਆਵਾਂਗੇ ਜਿਹੜੀ ਇਸ ਲੋਕ ਸਭਾ ਹਲਕਾ ਫਰੀਦਕੋਟ ਦੇ ਲੋਕਾਂ ਨੂੰ ਕੰਮ ਮਿਲ ਸਕੇ।
ਹੂੰ ਲੋਕ ਲੱਗਦਾ ਸਵੀਕਾਰ ਕਰ ਲੈਣਗੇ Amarjit Kaur Sahoke ਹੋਰਾਂ ਨੂੰ?
ਕਰਨਗੇ, ਤਜਰਬਾ ਹੈ, ਕੋਸ਼ਿਸ਼ ਵੀ ਕਰੂੰਗੀ।
ਹੂੰ
ਔਰ ਮੈਂ ਉਹਨਾਂ ਦੀ ਬੇਟੀ ਆ, ਨੂੰਹ ਆ, ਲੋਕ ਮੈਨੂੰ ਪਿਆਰ ਵੀ ਕਰਦੇ ਆ ਔਰ ਇਹ ਲੋਕਾਂ ਦੇ ਕਰਕੇ ਮੈਨੂੰ ਟਿਕਟ ਮਿਲੀ ਹੈ।
ਹੂੰ ਹੂੰ
ਹੋਰ ਉਹਨਾਂ ਨੇ ਆਵਾਜ਼ ਦਿੱਤੀ ਆ ਵੀ ਸਾਹੋਕਿਆਂ ਪਰਿਵਾਰ ਨੂੰ ਟਿਕਟ ਦਿਓ ਜੀ, ਬੀਬੀ ਜੀ ਨੂੰ ਟਿਕਟ ਦਿਓ।
ਹੂੰ
ਔਰ ਮੈਨੂੰ ਮੈਂ ਆਪਦੇ ਬੱਚੇ ਮੇਰੇ ਅਮਰੀਕਾ 'ਚ ਸੈਟਲ ਆ ਔਰ ਉਹਨਾਂ ਕੋਲੇ ਮੈਂ ਗਈ ਹੋਈ ਸੀਗੀ।
ਹੂੰ
ਮੈਂ ਉੱਥੇ ਪੰਜ ਛੇ ਮਹੀਨੇ ਲਾ ਕੇ ਆਈ ਆ ਕਿ ਮੇਰੇ ਬੱਚੇ ਹਲੇ ਅਨਮੈਰਿਡ ਆ, ਛੋਟੇ ਆ, ਔਰ ਮੈਨੂੰ ਜਾਣਾ ਪੈਂਦਾ ਐਜ਼ ਏ ਮਦਰ।
ਹੂੰ ਹੂੰ ਜੀ ਜੀ
ਤੁਹਾਡੇ ਵੀ ਮਦਰ ਹੈਗੇ ਆ, ਦੇਖੋ ਉਹਨਾਂ ਨੇ ਜਦੋਂ ਤੁਸੀਂ ਲੇਟ ਹੋ ਜਾਂਦੇ ਤੁਹਾਨੂੰ ਪੁੱਛਦੇ ਆ ਨਾ ਵੀ ਤੁਸੀਂ ਆਏ ਕਿਉਂ ਨਹੀਂ, ਕੀ ਗੱਲ ਹੈ।
ਹੂੰ ਜੀ
ਮੇਰੇ ਵੀ ਬੱਚੇ ਆ, ਮੈਂ ਵੀ ਐਜ਼ ਏ ਮਦਰ ਆਪਦੇ ਬੱਚਿਆਂ ਨੂੰ ਦੇਖਣ ਜਾਂਦੀ ਆ।
ਹੂੰ
ਔਰ ਮੈਂ ਆਈ ਹਾਂ ਔਰ ਮੈਨੂੰ ਉਹਨਾਂ ਨੇ ਬੁਲਾਇਆ ਵੀ ਤੁਸੀਂ ਆ ਜਾਓ, ਔਰ ਮੈਂ ਕੰਮ ਰੈਗੂਲਰ ਕਰਦੀ ਹਾਂ ਹਲਕੇ 'ਚ।
ਹੂੰ
ਜੇ ਪੰਜ ਪ੍ਰੋਗਰਾਮ ਸਾਹੋਕੇ ਸਾਹਿਬ ਕੱਢਦੇ ਆ ਤੇ ਪੰਜ ਮੇਰੇ ਬਰਾਬਰ ਹੁੰਦੇ ਆ।
ਹੂੰ ਅਮਰੀਕਾ ਤੋਂ ਇਹ ਚੀਜ਼ ਤੈਅ ਹੋ ਗਈ ਸੀ, ਗੱਲਬਾਤ ਹੋ ਗਈ ਸੀ ਕਿ ਟਿਕਟ ਤੁਹਾਨੂੰ ਮਿਲ ਰਹੀ ਹੈ?
ਹਾਂਜੀ, ਮੈਨੂੰ ਪਹਿਲਾਂ ਪਤਾ ਸੀਗਾ, ਮੈਂ ਤਾਂ ਬਸ ਬੱਚਿਆਂ ਨੂੰ ਦੇਖਣ ਹੀ ਗਈ ਸੀਗੀ।
ਹੂੰ
ਤੇ ਜਦੋਂ ਮਤਲਬ ਕਿ ਫਿਰ ਮੈਂ ਆ ਕੇ ਮੈਂ ਤਾਂ ਜਨਵਰੀ ਦਾ ਕੰਮ ਸ਼ੁਰੂ ਕੀਤਾ ਹੋਇਆ, ਮੈਨੂੰ ਪਤਾ ਸੀ ਮੈਨੂੰ ਟਿਕਟ ਮਿਲ ਜਾਣੀ, ਲੋਕਾਂ ਦੀ ਆਵਾਜ਼ ਹੈ।
ਹੂੰ ਤਾਂ ਜਿਵੇਂ ਤੁਸੀਂ ਡਿੰਪਲ ਹੋਰਾਂ ਦੀ ਗੱਲ ਕਰੀਏ ਕਿ ਹੁਣ ਉਹ ਤੁਰ ਰਹੇ, ਕਿਉਂਕਿ ਜੇਕਰ ਉਹਨਾਂ ਦਾ ਲਾਈਵ ਹਾਲੇ ਵੀ ਜਿਹੜਾ ਹੈਗਾ ਉਹ ਪਿਆ ਆ, ਅੱਜ ਇਕੱਠ ਦੀ ਗੱਲ ਵੀ ਮੋਗੇ ਦੇ ਵਿੱਚ ਕੀਤੀ ਸੀ ਤਾਂ।
ਨਹੀਂ, ਇਕੱਠ ਕੁੱਠ ਤਾਂ ਕੋਈ ਨਹੀਂ ਹੁੰਦਾ, ਦੋ ਕੁ ਦਿਨ ਗੁੱਸਾ ਉਹਨੇ ਆ ਜਾਣਾ, ਉਹ ਬਹੁਤ ਪਿਆਰਾ ਬੱਚਾ ਹੈ, ਮੇਰਾ ਭਰਾ ਹੈ ਛੋਟਾ, ਤੇ ਕੋਈ ਗੱਲ ਨਹੀਂ, ਮੈਂ ਉਹਨੂੰ ਮਨਾ ਲੂੰਗੀ ਔਰ ਮੈਂ ਜਿੰਨਾ ਵੀ ਮੇਰੇ ਤੋਂ ਹੋਇਆ ਮੈਂ ਉਹਨੂੰ ਆਪਣੇ ਨਾਲ ਰੱਖੂੰਗੀ ਔਰ ਉਹਦੀ ਸਪੋਰਟ ਵੀ ਕਰੂੰਗੀ।
ਹੂੰ ਹੂੰ ਜਿਵੇਂ ਗੱਲ ਫਰੀਦਕੋਟ ਦੀ ਕਰਦੇ ਆ ਤਾਂ ਫਰੀਦਕੋਟ ਇਹ ਵੀ ਧਿਆਨ ਦੇ ਵਿੱਚ ਆ ਕਿ ਫਰੀਦਕੋਟ ਜਿਵੇਂ ਦਿੱਗਜ ਲੀਡਰਾਂ ਦੀ ਗੱਲ ਕਰਾਂ ਤਾਂ ਸ਼੍ਰੋਮਣੀ ਅਕਾਲੀ ਦਲ ਦਾ ਵੀ ਗੜ੍ਹ ਰਿਹਾ, ਚੰਗਾ ਦਬਦਬਾ ਸ਼੍ਰੋਮਣੀ ਅਕਾਲੀ ਦਲ ਦਾ ਵੀ ਆ, ਤਾਂ ਸ਼੍ਰੋਮਣੀ ਅਕਾਲੀ ਦਲ ਨੂੰ ਵੀ ਪਛਾੜ ਸਕੋ? ਹਾਲਾਂਕਿ ਤੁਸੀਂ ਜਿਸ ਤਰ੍ਹਾਂ ਦੇ ਨਾਲ ਗੱਲ ਕਰੀਏ ਕਿ ਕਰਮਜੀਤ ਅਨਮੋਲ ਹੋਰਾਂ ਦੀ ਗੱਲ ਕਰੀਏ ਕਿ ਉਹ ਕਲਾਕਾਰ ਨੇ, ਹੰਸ ਰਾਏ ਹੰਸ ਹੋਰਾਂ ਦੀ ਗੱਲ ਕਰੀਏ ਕਿ ਉਹ ਕਲਾਕਾਰ ਨੇ, ਸ਼੍ਰੋਮਣੀ ਅਕਾਲੀ ਦਲ ਨੂੰ ਪਛਾੜ ਸਕਣਗੇ ਤੁਸੀਂ?
ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਕੈਂਡੀਡੇਟ ਉਤਾਰਿਆ, ਉਹ ਵਿਚਾਰੇ ਨੂੰ ਟਿਕਟ ਦੇ ਕੇ ਕਹਿਤਾ ਵੀ ਆ ਜਾਓ ਜੀ, ਉਹਨਾਂ ਨੂੰ ਕੋਈ ਕੈਂਡੀਡੇਟ ਹੀ ਨਹੀਂ ਲੱਭਿਆ ਜਿਹੜਾ ਰੂਟੀਨ 'ਚ ਲੋਕਾਂ 'ਚ ਵਿਚਰਦਾ ਹੋਵੇ।
ਜੀ ਹੂੰ ਹੂੰ
ਉਹ ਵਿਚਾਰਾ ਘਰ ਬੈਠਾ ਸੀਗਾ। ਦੇਖੋ ਹੁਣ ਇਹ ਤਾਂ ਲੋਕ ਲੋਕ ਕੀ ਵੇਖਦੇ ਆ ਉਹਨੂੰ, ਕਿਸ ਤਰ੍ਹਾਂ ਵੇਖਦੇ।
ਪਰ ਦਬਦਬਾ ਕਿਸੇ ਵੇਲੇ ਇਸ ਸੀਟ ਦੇ ਉੱਪਰ ਸ਼੍ਰੋਮਣੀ ਅਕਾਲੀ ਦਲ ਅਕਾਲੀ ਦਲ ਦਾ ਵੀ ਰਿਹਾ ਹੋਇਆ।
ਹਾਂਜੀ, ਪਰ ਹੁਣ ਤਾਂ ਤੁਹਾਨੂੰ ਮੇਰੇ ਮੂੰਹ ਨਾ ਕਹਾਓ, ਹੁਣ ਤੁਹਾਨੂੰ ਪਤਾ ਹੀ ਹੈ ਅਕਾਲੀ ਦਲ ਦਾ ਕੀ ਹਾਲ ਹੈ। ਉਹ ਤਾਂ ਬਾ ਸੁਖਬੀਰ ਬਾਦਲ ਜੀ ਤਾਂ ਆਪਦਾ ਪਰਿਵਾਰ ਬਚਾਉਂਦੇ ਆ।
ਹੂੰ
ਅੱਜ ਰਾਜਾ ਵੜਿੰਗ ਸਾਹਿਬ ਜੀ ਨੇ ਉੱਥੇ ਸ਼ਰੇਆਮ ਕਿਹਾ ਪੱਤਰਕਾਰਾਂ ਨੂੰ ਵੀ ਬਠਿੰਡਾ ਹਲਕਾ ਦੀ ਸੀਟ ਹੈ ਜਿਹੜੀ ਬੀਬੀ ਹਰਸਿਮਰਤ ਕੌਰ ਨਹੀਂ ਜਿੱਤ ਸਕਦੀ।
ਹੂੰ ਹੂੰ
ਰਾਜਾ ਵੜਿੰਗ ਜੀ ਨੇ ਅੱਜ ਕਿਹਾ ਪੱਤਰਕਾਰਾਂ ਨੂੰ ਵੀ ਦੇ ਦਿਓ, ਪਰ ਮੇਰਾ ਲਿਖ ਦਿਓ ਵੀ ਮੈਂ ਕਿਹਾ ਇਹ। ਹੁਣ ਤਾਂ ਉਹ ਪਰਿਵਾਰ ਬਚਾਉਂਦੇ ਫਿਰਦੇ ਆ।
ਤੁਹਾਨੂੰ ਨਹੀਂ ਲੱਗਦਾ ਪੰਜਾਬ ਬਚਾਉਂਦੇ ਫਿਰਦੇ ਆ?
ਨਹੀਂ ਜੀ, ਪੰਜਾਬ ਤਾਂ ਪਹਿਲਾਂ ਉਹਨਾਂ ਨੇ ਦਸ ਸਾਲ ਕੀਤਾ ਰਾਜ, ਉਦੋਂ ਪੰਜਾਬ ਦਾ ਇੰਨਾ ਮਾੜਾ ਹਾਲ ਹੋਇਆ, ਬਰਗਾੜੀ ਕਾਂਡ ਜਿਹੜਾ ਹੋਇਆ ਉਹ ਹਲੇ ਤੱਕ ਸੋਲਵ ਹੀ ਨਹੀਂ ਹੋਇਆ, ਇੰਨਾ ਸੈਂਸਟਿਵ ਇਸ਼ੂ ਸੀਗਾ।
ਉਹਨਾਂ ਵੇਲਿਆਂ ਦੇ ਵਿੱਚ ਸਾਹੋਕੇ ਪਰਿਵਾਰ ਵੀ ਤਾਂ ਨਾਲ ਹੀ ਸੀ ਫਿਰ ਸ਼੍ਰੋਮਣੀ ਅਕਾਲੀ ਦਲ ਦੇ, ਬੋਲੇ ਵੀ।
ਹੈਗੇ ਸੀਗੇ ਪਰ ਬੋਲੇ, ਅਸੀਂ ਕਿ ਬੋਲਦੇ ਹਾਂ, ਅਸੀਂ ਤਾਂ ਹੀ ਛੱਡਿਆ ਉਹਨਾਂ ਨੂੰ। ਉਹਨਾਂ ਨੇ ਇਹ ਇਸ਼ੂ ਨੂੰ ਚੱਕਿਆ ਹੀ ਨਹੀਂਗਾ, ਇਹ ਮੁੱਦਾ ਉਠਾਇਆ ਹੀ ਨਹੀਂਗਾ। ਔਰ ਉਹਨਾਂ ਨੇ ਫਤਵਾ ਦੇਤਾ ਮੋਦੀ ਸਾਹਿਬ ਨਾਲ ਵੀ ਇਹ ਜਿਹੜੇ ਕਿਸਾਨੀ 'ਚ ਉਹ ਤਿੰਨ ਕਾਨੂੰਨ ਪਾਸ ਕੀਤੇ, ਉਹਨਾਂ ਨੇ ਸਾਈਨ ਕੀਤੇ ਆ।
ਹੂੰ ਨਾਲੇ ਕਹਿੰਦੇ ਟਿਕਟ ਨਹੀਂ ਮਿਲੀ, ਉਸ ਤੋਂ ਬਾਅਦ ਛੱਡੇ, ਜੇਕਰ ਟਿਕਟ ਨਹੀਂ।
ਟਿਕਟ ਤਾਂ ਫਿਰ ਅਸੀਂ ਉੱਧਰੋਂ ਜਦੋਂ ਛੱਡਣਾ ਹੀ ਸੀ ਫਿਰ ਬਹਾਨਾ ਤਾਂ ਬਣਾਉਣਾ ਹੀ ਸੀ ਕੋਈ, ਅਸੀਂ ਤਾਂ ਉਹਨਾਂ ਨੂੰ ਛੱਡਣਾ ਚਾਹੁੰਦੇ ਸੀਗੇ।
ਹੂੰ ਹੂੰ ਚੋਣ ਕੰਪੇਨ ਫਿਰ ਕੱਲ੍ਹ ਤੋਂ ਸ਼ੁਰੂ ਕਰ ਰਹੇ ਹਾਂ,
ਨਹੀਂ, ਮੇਰੀ ਤਾਂ ਤੋਂ ਮੇਰੀ ਤਾਂ ਜਨਵਰੀ ਦੀ ਕੀਤੀ ਹੋਈ ਆ।
ਜਿਵੇਂ ਕੱਲ੍ਹ ਬਾਬਾ ਫਰੀਦ ਹੋਰਾਂ ਦੇ।
ਉਹ ਅਸੀਂ ਹਾਂਜੀ, ਉਹ ਜਿਹੜਾ ਸਾਡਾ ਲਾਈਕ ਜਿਵੇਂ ਸਾਰੇ ਜਾਂਦੇ ਆ ਇਕੱਠੇ ਇਕੱਠ 'ਚ, ਉਵੇਂ ਅਸੀਂ ਸਾਰੇ ਜਿੰਨੇ ਵੀ ਲੀਡਰਸ਼ਿਪ ਆ ਸਾਰੇ ਹਲਕੇ ਦੀ ਆ, ਉਹ ਇਕੱਠੇ ਹੋ ਕੇ ਜਾਵਾਂਗੇ।
ਹੂੰ
ਮੇਰਾ ਤਾਂ ਕੰਮ ਜਨਵਰੀ ਦਾ ਸ਼ੁਰੂ ਕੀਤਾ ਹੋਇਆ।
ਠੀਕ ਹੈ, ਜਿਵੇਂ ਹੁਣ
ਵੈਸੇ ਮੈਂ ਕੰਮ ਕਰਦੀ ਹੋਈ ਆ। ਉਹ ਇਹ ਜਿਹੜਾ ਮਤਲਬ ਕਿ ਲੋਕ ਸਭਾ ਹਲਕਾ ਦੀ ਸੀਟ ਦਾ, ਇਹ ਮੈਂ ਮੇਰਾ ਪੇਕਾ ਘਰ ਇੱਥੇ ਆ, ਮੈਂ ਤਾਂ ਆਉਂਦੀ ਜਾਂਦੀ ਰਹਿੰਦੀ ਆ, ਫਰੀਦ ਮੋਗੇ ਰਹਿੰਦੀ ਆ, ਮੋਗੇ ਵੀ ਮੇਰੇ ਮੈਂ ਇਸ ਤਰ੍ਹਾਂ ਭੋਗ ਵੀ ਅਟੈਂਡ ਕਰਦੀ, ਵਿਆਹ ਸ਼ਾਦੀਆਂ ਵੀ ਅਟੈਂਡ ਕਰਦੀ।
ਹੂੰ
ਮੈਂ ਕੋਈ ਐ ਨਹੀਂ ਵੀ ਸਪੈਸ਼ਲੀ ਕੰਮ ਸ਼ੁਰੂ ਕੀਤਾ, ਮੇਰਾ ਪਹਿਲਾਂ ਤੋਂ ਹੀ ਕੰਮ ਚੱਲਦਾ ਹੀ ਆ।
ਹੂੰ ਅੱਛਾ, ਇੱਕ ਚੀਜ਼ ਹੋਰ ਦੱਸੋ, ਜਿਵੇਂ ਚਲੋ ਗੱਲਾਂ ਬਾਤਾਂ ਚੱਲਦੀਆਂ ਜਾਂ ਆਪਾਂ interview ਦੇ ਵਿੱਚ ਅਕਸਰ ਬੰਦਾ ਕਹਿੰਦਾ ਕਿ ਮੈਂ ਕਰਮਜੀਤ ਅਨਮੋਲ ਹੋਰਾਂ ਨੂੰ ਜਾਂ ਹੰਸ ਰਾਏ ਜਿਹੜੇ ਦੂਜੇ ਚਿਹਰੇ ਆ, ਮੇਰੇ ਤੌਰ ਤੇ ਉਹ ਵੱਡੇ ਨਹੀਂ ਹੋ ਸਕਦੇ। ਜਦੋਂ ਇਕੱਲੇ ਇਕੱਲੇ ਬੈਠ ਕੇ ਉਹਨਾਂ ਬਾਰੇ ਸੋਚਦੇ ਹੋਗੇ ਤਾਂ ਮਨ ਦੇ ਵਿੱਚ ਕੋਈ ਡਰ ਆਉਂਦਾ ਕਿ ਕਿਤੇ ਉਹ ਲੈ ਨਾ ਜਾਣ? ਕਿਉਂਕਿ ਜੇਕਰ ਅੱਜ ਦੀ ਗੱਲ ਕਰੀਏ ਤਾਂ ਉਹ ਸਿੱਧਮ ਤੌਰ ਤੇ ਕਹਿੰਦੇ ਨੇ ਕਿ ਫਰੀਦਕੋਟ ਸੀਟ ਜਿਹੜੀ ਉਹ ਸਾਡੀ ਝੋਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਝੋਲੀ ਦੇ ਵਿੱਚ ਆ, ਤੇ ਜੇਕਰ ਹਲਕਿਆਂ ਦੀ ਗੱਲ ਕਰਾਂ ਤਾਂ ਆਮ ਆਦਮੀ ਪਾਰਟੀ ਦਾ ਦਬਦਬਾ ਵੀ ਹੁਣ ਦੇ ਸਮੇਂ ਦੇ ਵਿੱਚ ਪੂਰਨ ਰੂਪ ਦੇ ਵਿੱਚ ਜਿਹੜਾ ਹੈਗਾ ਉਹ ਫਰੀਦਕੋਟ ਤੇ, ਕਿਉਂਕਿ ਸਪੀਕਰ ਵੀ ਮੌਜੂਦਾ ਜਿਹੜੇ ਸੰਧਵਾਂ ਦੇ ਨੇ।
ਨਹੀਂ ਐ ਆਈ ਨੋ, ਹੰਸਰਾਜ ਹੰਸ ਜੀ ਵੀ ਕਹਿੰਦੇ ਆ ਵੀ ਬਟਨ ਜਿਹੜਾ ਲੋਕ ਦਬਾਉਣਗੇ ਹੋਰ ਕਿਸੇ ਨੂੰ, ਪਰ ਵੋਟਾਂ ਮੇਰੀਆਂ ਨਿਕਲਣੀਆਂ, ਚਾਲੀ ਹਜ਼ਾਰ ਵੋਟ ਤੇ ਜਿੱਤੂਗਾ।
ਹੂੰ ਹੂੰ
ਕਈ ਤਾਂ ਉਹ ਵੀ ਜਾਂਦੇ ਆ ਔਰ ਉਹਨਾਂ ਨੂੰ ਵਿਚਾਰਿਆਂ ਨੂੰ ਕੋਈ ਗੱਲ ਹੀ ਨਹੀਂ ਕਰਨ ਦਿੱਤਾ ਦਿੰਦਾਗਾ।
ਹੂੰ
ਲੋਕ ਉਹਨਾਂ ਨੂੰ ਸਵਾਲ ਪੁੱਛਦੇ ਆ।
ਹੂੰ
ਔਰ ਕਰਮਜੀਤ ਅਨਮੋਲ ਉਹ ਠੀਕ ਹੈ, ਉਹ ਕਹਿੰਦੇ ਆਪਣੇ ਆਪ, ਪਰ ਇਹ ਲੋਕਾਂ ਨੇ ਫੈਸਲਾ ਕਰਨਾ ਨਾ, ਕਰਮਜੀਤ ਅਨਮੋਲ ਥੋੜ੍ਹਾ ਫੈਸਲਾ ਕਰ ਸਕਦੇ ਆ ਵੀ ਮੈਂ ਐਮ ਐਮ ਪੀ ਬਣ ਗਿਆ ਫਰੀਦਕੋਟ ਹਲਕੇ ਤੇ।
ਹੂੰ ਹੂੰ ਹੂੰ
ਤਾਂ ਲੋਕਾਂ ਨੇ ਦੇਖਣਾ ਇੱਕ ਜੂਨ ਨੂੰ, ਲੋਕ ਤਾਂ ਤਿਆਰ ਹੋਏ ਬੈਠੇ ਆ।
ਹੂੰ ਪਰ ਉਹ ਦਬਦਬਾ ਵੀ ਧਿਆਨ ਦੇ ਵਿੱਚ ਆ ਕਿ ਉਹ ਦਬਦਬਾ ਆਮ ਆਦਮੀ ਪਾਰਟੀ ਦਾ ਫਰੀਦਕੋਟ ਹਲਕੇ ਤੇ ਹੈ। ਇਹ ਇਸ ਚੀਜ਼ ਨੂੰ ਤਾਂ ਨਕਾਰਿਆ ਨਹੀਂ ਜਾ ਸਕਦਾ ਕਿ ਐਮਐਲਏ ਫਰੀਦਕੋਟ ਹਲਕੇ ਦੇ ਵਿੱਚ ਹੈ, ਉਹਨਾਂ ਦਾ ਦਬਦਬਾ ਹੈ।
ਇਹ ਤਾਂ ਹੁਣ ਲੋਕਾਂ ਨੇ ਦੱਸਣਾ ਨਾ ਵੀ ਦਬ ਦਬਦਬਾ ਹੈਗਾ ਕਿ ਨਹੀਂ। ਮੈਂ ਨਾਲੇ ਮੈਂ ਐਜ਼ ਏ ਵੂਮਨ ਮੈਂ ਬਹੁਤ ਬੋਲਡ ਆ, ਮੈਂ ਡਰਦੀ ਨਹੀਂ। ਮੈਨੂੰ ਕਹਿੰਦੇ ਆ ਵੀ ਉਹ ਤਿੰਨ ਆਦਮੀ ਆ ਤੇ ਤੁਸੀਂ ਇਕੱਲੇ ਔਰਤ, ਇਹ ਅਖਾੜਾ ਹੈ, ਇਹਦੇ 'ਚ ਕੋਈ ਵੀ ਆ ਸਕਦਾ। ਮੈਂ ਪੂਰਾ ਮੁਕਾਬਲਾ ਕਰੂੰਗੀ ਉਹਨਾਂ ਨਾਲ, ਮੈਂ ਡਰਦੀ ਨਹੀਂ ਕਿਸੇ ਤੋਂ ਵੀ ਉਹ ਬੰਦੇ ਆ ਤੇ ਮੈਂ ਔਰਤ ਹੋ ਕੇ ਡਰਦੀ।
ਹੂੰ ਚਾਹੇ ਸਾਹਮਣੇ ਕੋਈ ਵੀ ਹੋਵੇ।
ਕੋਈ ਕੋਈ ਮਰਜ਼ੀ ਆ ਜੇ,
ਪਿਛਲੇ ਦਿਨਾਂ ਦੇ ਵਿੱਚ, ਕਿਉਂਕਿ ਸ਼ਾਇਦ ਆਉਣ ਵਾਲੇ ਦਿਨਾਂ ਦੇ ਵਿੱਚ ਭਗਵੰਤ ਸਿੰਘ ਮਾਨ ਖੁਦ ਵੀ ਆ ਕੇ ਫਰੀਦਕੋਟ 'ਚ
ਕੋਈ ਗੱਲ ਨਹੀਂ, ਉਹਨਾਂ ਦਾ ਵੀ ਰਾਈਟ ਹੈ ਇਹ, ਕਰ ਕਰਨਗੇ, ਸਾਰੇ ਕਰਨਗੇ।
ਰੈਲੀ ਕਰ ਸਕਦੇ। ਹੂੰ ਕਿਉਂਕਿ ਉਹਨਾਂ ਹੀ ਕਿਉਂਕਿ ਇਹ ਵੀ ਕਿਹਾ ਜਾਂਦਾ ਨਾ ਕਿ ਜੇਕਰ ਉਹ ਰੈਲੀ ਜਿੱਥੇ ਕਰਦੇ।
ਉਹ ਕਲੋਜ਼ ਫਰੈਂਡ ਹੈ ਜੀ ਆਪਸ 'ਚ, ਉਹ ਭਗਵੰਤ ਮਾਨ ਤੇ ਅਨਮੋਲ ਕਲੋਜ਼, ਉਹਨਾਂ ਦਾ ਤਾਂ ਕੰਟਰੈਕਟ ਹੋਇਆ ਹੋਇਆ ਚਾਰ ਸਾਲ ਦਾ, ਉਹਨਾਂ ਨੇ ਤਾਂ ਦੋ ਤਰੀਕ ਨੂੰ ਉੱਡ ਜਾਣਾ
ਹੂੰ ਹੂੰ ਕੰਟਰੈਕਟ ਕਿੰਨਾ ਦੇ ਨਾਲ ਹੋਇਆ? ਕੀ ਕੰਟਰੈਕਟ ਹੋਇਆ?
ਹੈ ਫਿਲਮਾਂ ਦਾ। ਚਾਰ ਸਾਲ ਆਸਟ੍ਰੇਲੀਆ ਰਹਿਣਾ ਉਹਨਾਂ ਨੇ, ਕੰਮ ਕਰਨਾ ਉੱਥੇ। ਉਹ ਉਹ ਤਾਂ ਕਹਿੰਦੇ ਆ, ਸ਼ਰੇਆਮ ਕਹਿੰਦੇ ਆ ਵੀ ਮੇਰੀ ਤਾਂ ਰੋਟੀ ਰੋਜੀ ਹੈ ਜੀ, ਮੈਂ ਕਮਾਉਣੀ ਆ।
ਹੂੰ ਹੂੰ
ਫਿਰ ਲੋਕਾਂ ਨੇ ਦੇਖਣਾ ਵੀ ਉਹ ਰੋਟੀ ਰੋਜੀ ਕਮਾਉਂਦੇ ਕਿ ਲੋਕਾਂ 'ਚ ਵਿਚਰਦੇ ਆ। ਅਸੀਂ ਤਾਂ ਫ੍ਰੀ ਆ ਦੋਨੇ ਜੀ, ਮੇਰੇ ਬੱਚੇ ਸੈਟਲ ਆ ਅਮਰੀਕਾ, ਅਸੀਂ ਤਾਂ ਦੋਨੇ ਜੀ ਲੋਕ ਸੇਵਾ ਵਾਸਤੇ ਆ।
ਹੂੰ ਹੂੰ ਅੱਛਾ, ਉਹ ਕੰਟਰੈਕਟ ਮਤਲਬ ਇਹ ਅੰਦਰਲੀਆਂ ਗੱਲਾਂ ਚੱਕੀ ਬੈਠੇ ਹੋ ਵੀ ਕੰਟਰੈਕਟ ਲਈ ਬੈਠੇ ਹੋ?
ਉਹ ਜੀ ਜੇ ਉਹ ਸਾਡੀਆਂ ਗੱਲਾਂ ਕਹਿ ਸਕਦੇ ਵੀ ਮੈਂ ਪੀ ਆਰ ਪੀ ਆਰ ਮੇਰੀ ਚੈੱਕ ਕਰ ਲੈਣ, ਮੈਂ ਪੀ ਆਰ ਆ। ਲੋਕ ਲੋਕੀ ਨਹੀਂ ਜਾਂਦੇ ਗਰਮੀਆਂ ਦੀਆਂ ਛੁੱਟੀਆਂ 'ਚ ਅਮਰੀਕਾ ਕੈਨੇਡਾ? ਹੁਣ ਤਾਂ ਆਮ ਪਰਸਨ ਤੁਰਿਆ ਫਿਰਦਾ ਉੱਥੇ।
ਹੂੰ
ਇਹ ਕਿੱਡੀ ਕਿੱਡਾ ਕੁ ਵੱਡਾ ਇਸ਼ੂ ਹੈ ਜੇ ਆਪਾਂ ਚਲੇ ਗਏ ਕਿਤੇ।
ਹੂੰ
ਤੁਸੀਂ ਨਹੀਂ ਜਾਂਦੇ ਤੁਹਾਡੇ ਮਦਰ ਕੋਲੇ, ਤੁਹਾਡੇ ਫਾਦਰ ਕੋਲੇ, ਤੁਹਾਡੇ ਭੈਣ ਭਰਾਵਾਂ ਕੋਲੇ? ਅੱਜ ਕੱਲ੍ਹ ਤਾਂ ਗਰੀਬ ਪਰਿਵਾਰ ਦੇ ਬੱਚੇ ਕੋਲੇ, ਮਾਂ-ਬਾਪ ਕੋਲੇ, ਬੱਚਿਆਂ ਕੋਲੇ ਕੈਨੇਡਾ ਅਮਰੀਕਾ ਦੇ ਵੀਜ਼ੇ ਪਏ ਆ, ਸਾਰੇ ਜਾਂਦੇ ਆ, ਘੁੰਮਣ ਵੀ ਜਾਂਦੇ ਆ ਲੋਕ।
ਪਰ ਤਾਂ ਫਿਰ ਉਹ ਉਹ ਕਹਿੰਦੇ ਨੇ ਕਿ ਅਸੀਂ ਤਾਂ ਆਮ ਘਰਾਂ ਦੇ ਵਿੱਚ ਉੱਠੇ ਹਾਂ, ਉਹ ਤਾਂ ਫਿਰ ਰਈਜ਼ ਨੇ ਵਿਦੇਸ਼ਾਂ ਦੇ ਵਿੱਚ ਸਭ ਕੁਝ।
ਨਹੀਂ, ਵਿਦੇਸ਼ਾਂ 'ਚ ਸਾਰੇ ਹੁਣ ਹੁਣ ਤਾਂ ਹਰੀ ਰਹੀਸ ਵਾਲੀ ਕੋਈ ਗੱਲ ਹੀ ਨਹੀਂ ਰਹਿ ਗਈ। ਮੈਂ ਕਹਿੰਦੀ ਹਾਂ ਜਿਹੜਾ ਗਰੀਬ ਇੱਕ ਦਿਹਾੜੀਦਾਰ ਬੰਦਾ ਨਾ, ਉਹਦਾ ਬੱਚਾ ਵੀ ਕੈਨੇਡਾ ਬੈਠਾ।
ਹੂੰ
ਇਹ ਤਾਂ ਕੋਈ ਵੱਡਾ ਇਸ਼ੂ ਨਹੀਂ ਹੈਗਾ। ਉਹਨਾਂ ਨੂੰ ਕੋਈ ਹੋਰ ਇਸ਼ੂ ਲੱਭਿਆ ਨਹੀਂ, ਉਹ ਇਹ ਚੱਕ ਕੇ ਬਹਿ ਗਏ।
ਹੂੰ
ਇਹ ਕੋਈ ਬਾਹਲਾ ਵੱਡਾ ਇਸ਼ੂ ਨਹੀਂ, ਸਾਰੇ ਅਮਰੀਕਾ ਕੈਨੇਡਾ ਜਾਂਦੇ ਆ।
ਜਿਹੜੇ ਆਮ ਘਰਾਂ ਦੀ ਗੱਲ ਕਰਦੇ ਆ, ਉਹ ਉਹ ਆਮ ਘਰਾਂ ਦਾ ਹੁਣ ਹੈ ਕੁਝ, ਜਾਂ ਤੁਹਾਨੂੰ ਲੱਗਿਆ ਕਿ ਉਹ ਆਮ ਘਰ ਨਹੀਂ ਰਹੇ ਜਿਹੜੇ ਆਮ ਘਰਾਂ ਦੀ ਗੱਲ ਕਰਕੇ ਸੱਤਾ ਦੇ ਵਿੱਚ ਆਏ ਸੀ, ਜਾਂ ਜਿਹੜੇ ਆਮ ਘਰਾਂ ਦੀ ਗੱਲ ਉਹ ਕਰਦੇ ਰਹੇ ਆ ਜਾਂ ਕਰ ਰਹੇ ਨੇ ਆਮ ਆਦਮੀ ਪਾਰਟੀ ਵਾਲੇ?
ਨਹੀਂ, ਹੁਣ ਤਾਂ ਉਹ ਤਾਂ ਇੰਨੀ ਪਬਲਿਕ ਸਿਕਿਉਰਿਟੀ ਉਹਨਾਂ ਦੇ ਨਾਲ, ਹੁਣ ਉਹ ਆਮ ਕਾਹਦੇ, ਉਹ ਤਾਂ ਖਾਸ ਹੈ ਜੀ।
ਹੂੰ
ਆਮ ਤਾਂ ਮੈਂ ਆ, ਮੈਂ ਤਾਂ ਐਂ ਫਿਰਦੀ ਆ, ਕੋਈ ਡਰ ਨਹੀਂ, ਇਕੱਲੀ ਤੁਰੀ ਫਿਰਦੀ ਆ, ਮੈਨੂੰ ਕੋਈ ਖਤਰਾ ਨਹੀਂ ਗਾ।
ਹੂੰ
ਉਹਨਾਂ ਨੂੰ ਖਤਰਾ।
ਹੂੰ।
ਕੀ ਕਹੋਗੇ ਫਰੀਦਕੋਟ ਦੇ ਵੋਟਰਾਂ ਨੂੰ ਕਿ ਇਸ਼ਾਰੇ ਵੀ ਬਾਹਰੋਂ ਜਿਹੜੇ ਵਾਰ-ਵਾਰ ਹੋ ਰਹੇ ਆ, ਤੁਸੀਂ ਵੀ ਜਾਣਾ ਹੋਣਾ?
ਉਹ ਮੇਰੇ ਸਿਸਟਰ ਵੇਟ ਕਰਦੇ ਪਏ ਆ, ਉਹਨਾਂ ਦੇ ਘਰ ਦਾ ਪ੍ਰੋਗਰਾਮ ਹੈ।
ਜੀ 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 ਫਰੀਦ
ਮੈਂ ਫਰੀਦਕੋਟ ਦੇ ਲੋਕਾਂ ਨੂੰ ਅਪੀਲ ਕਰੂੰਗੀ ਕਿ ਉਹ ਸਾਰੇ ਜਣੇ ਇੱਕ ਜੂਨ ਨੂੰ ਆਪਣਾ ਫੈਸਲਾ ਜਿਹੜਾ ਕਾਂਗਰਸ ਪਾਰਟੀ ਦੇ ਹੱਕ 'ਚ ਦੇਣਗੇ। ਉਹਨਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਦੋ ਸਾਲਾਂ 'ਚ ਦੇਖ ਲਈ ਆ, ਤੇ ਮੈਨੂੰ ਪੂਰੀ ਉਮੀਦ ਹੈ ਕਿ ਉਹ ਮੇਰੇ ਸਿਰ ਤੇ ਹੱਥ ਰੱਖਣਗੇ, ਮੈਨੂੰ ਪਿਆਰ ਦੇਣਗੇ ਤੇ ਇੱਕ ਇੱਕ ਬਟਨ ਜਿਹੜਾ ਕਾਂਗਰਸ ਸਰਕਾਰ ਦੇ ਹੱਕ 'ਚ ਦਬਾਉਣਗੇ, ਲੋਕ ਕਾਂਗਰਸ ਕੇਂਦਰ ਦੀ ਸਰਕਾਰ ਬਣਾਉਣਗੇ। ਔਰ ਮੈਂ ਅਪੀਲ ਕਰਦੀ ਹਾਂ ਕਿ ਜਿਹੜੇ ਤੇਰਾਂ ਦੇ ਤੇਰਾਂ ਸਾਡੇ ਕੈਂਡੀਡੇਟ ਆ ਕਾਂਗਰਸ ਪਾਰਟੀ ਦੇ ਲੋਕ ਸਭਾ ਹਲਕਿਆਂ ਦੇ, ਸਾਰੇ ਲੋਕ ਉਹਨਾਂ ਆਪਣੇ ਰਿਸ਼ਤੇਦਾਰ, ਦੋਸਤਾਂ, ਮਿੱਤਰਾਂ ਨੂੰ ਜਾ ਕੇ ਕਹਿਣ ਕਿ ਅਸੀਂ ਮੋਦੀ ਸਾਹਿਬ ਨੂੰ ਹਟਾਉਣਾ ਹੈ ਔਰ ਤੇਰਾਂ ਦੀਆਂ ਤੇਰਾਂ ਸੀਟਾਂ ਅਸੀਂ ਜਿਤਾ ਕੇ ਕੇਂਦਰ ਸਰਕਾਰ ਵਿੱਚ ਆਪਣੇ ਜਿਹੜੇ ਪਾਰਲੀਮੈਂਟ ਦੇ ਐਮ ਪੀ ਆ ਉਹਨਾਂ ਨੂੰ ਭੇਜਣਾ ਤੇ ਮੋਦੀ ਸਾਹਿਬ ਨੂੰ ਅਸੀਂ ਲਾਂਭੇ ਕਰਨਾ, ਜਿਨ੍ਹਾਂ ਨੇ ਲੋਕਤੰਤਰ ਨੂੰ ਦਾ ਘਾਣ ਕੀਤਾ, ਲੋਕਾਂ ਨੂੰ ਮਾਰ ਰਹੇ ਆ, ਪੰਜਾਬ ਨੂੰ ਖਤਮ ਕਰ ਰਹੇ ਆ। ਸੋ ਮੈਂ ਸਾਰਿਆਂ ਨੂੰ ਅਪੀਲ, ਹੱਥ ਬੰਨ੍ਹ ਕੇ ਅਪੀਲ ਕਰਦੀ ਹਾਂ ਕਿ ਤੁਸੀਂ ਸਾਰੇ ਜਾਣੇ ਆਉਣ ਵਾਲੀ ਇੱਕ ਜੂਨ ਨੂੰ ਇੱਕ ਇੱਕ ਜਣਾ ਆਪ ਅਮਰਜੀਤ ਕੌਰ ਸਾਹੋ ਬਣ ਕੇ ਚੋਣ ਨਿਸ਼ਾਨ ਪੰਜੇ ਦਾ ਬਟਨ ਦਬਾਉਂਗੇ ਤੇ ਸਾਰੀਆਂ ਦੀਆਂ ਜਿਹੜਾ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤ ਕੇ ਕਾਂਗਰਸ ਸਰਕਾਰ ਦੀ ਝੋਲੀ 'ਚ ਪਾਵਾਂਗੇ। ਇੰਨੀਆਂ ਬੇਨਤੀਆਂ ਕਰਦੀ ਹੋਈ ਮੈਂ ਤਹਿ ਦਿਲੋਂ ਲੋਕਾਂ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਅੱਜ ਮੈਨੂੰ ਇੱਥੇ ਖੜਨ ਦਾ ਮੌਕਾ ਦਿੱਤਾ, ਮੇਰੇ ਸਿਰ ਤੇ ਹੱਥ ਰੱਖਿਆ। ਮੈਨੂੰ ਇਸੇ ਤਰ੍ਹਾਂ ਇੱਕ ਜੂਨ ਨੂੰ ਪਿਆਰ ਦੇਣਗੇ।
ਜੀ, ਸਮਾਜ ਦਾ ਬਹੁਤ ਬਹੁਤ ਧੰਨਵਾਦ।
Thank you.
ਸੋ ਮੇਰੇ ਨਾਲ ਅਮਰਜੀਤ ਕੌਰ Sahoke ਹੋ ਰਹੀ ਸੀ, ਜਿਨ੍ਹਾਂ ਦਾ ਕਹਿਣਾ ਹੈ ਕਿ ਚਾਹੇ ਸਾਡੇ ਮੇਰੇ ਮੁਕਾਬਲੇ ਦੇ ਵਿੱਚ ਤਿੰਨੋਂ ਮਰਦ ਨੇ, ਪਰ ਮੈਂ ਕਿਸੇ ਤੋਂ ਡਰਦੀ ਨਹੀਂ, ਮੈਂ ਕਿਸੇ ਤੋਂ ਘਬਰਾਉਂਦੀ ਨਹੀਂ।
ਨਾਲ ਲੈ ਜਾਣਾ।
ਸੋ ਫਰੀਦਕੋਟ ਦੇ ਵਿੱਚ ਉਹ ਕਹਿੰਦੇ ਨੇ ਕਿ ਜਿੱਤ ਅਸੀਂ ਦਰਜ ਕਾਂਗਰਸ ਦੇ ਵੱਲੋਂ ਕਰਵਾਵਾਂਗੇ। ਤੁਸੀਂ ਜੁੜੇ ਰਹੋ rmb television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।